ਭਾਈ ਪੰਥਪ੍ਰੀਤ ਸਿੰਂਘ ਖ਼ਾਲਸਾ। ਭਾਈ ਸਾਹਿਬ ਜੀਓ, ਪ੍ਰੋਗਰਾਮ ਦਿਲਾਂ ਦੀ ਸਾਂਝ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਸਾਰੇ ਸਰੋਤਿਆਂ ਨੂੰ, ਤੁਹਾਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਜਿਹੜਾ ਦੁਖਾਂਤ ਉੱਥੇ ਵਾਪਰਿਆ ਹੈ, ਇਹ ਬੜੀ ਦੁਖਦਾਈ ਘਟਨਾ ਹੋਈ ਹੈ।
ਹਾਂਜੀ
ਇਹਦੇ ਬਾਬਤ ਤੁਹਾਨੂੰ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ YouTube ਦੇ ਰਾਹੀਂ ਇੱਕ ਬਿਆਨ ਭੇਜਿਆ ਕਿ ਤੁਸੀਂ ਪ੍ਰਚਾਰ ਛੱਡ ਕੇ ਵਾਪਸ ਆ ਜਾਓ।
ਹਾਂਜੀ
ਤੇ ਆਹ ਜਿਹੜੀ ਸਾਰੀ ਘਟਨਾਕ੍ਰਮ ਹੈ, ਇਹਦੇ ਬਾਬਤ ਤੁਹਾਡਾ ਪ੍ਰਤੀਕਰਮ ਕੀ ਹੈ? ਤੁਸੀਂ ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਨਹੀਂ ਮੰਨਿਆ, ਉਹਨਾਂ ਨੇ ਕਿਹਾ ਸੀ ਵਾਪਸ ਆ ਜਾਓ, ਤੁਸੀਂ ਕਥਾ ਕਰੀ ਜਾਂਦੇ ਹੋ। ਇਹ ਸਾਰਾ ਵਰਤਾਰਾ ਕੀ ਹੋ ਰਿਹਾ, ਇਹਦੇ ਬਾਰੇ ਤੁਹਾਡਾ ਪ੍ਰਤੀਕਰਮ ਜੀ?
ਹਾਂਜੀ। ਪਹਿਲਾਂ ਤਾਂ ਜੀ ਮੈਂ ਸੰਗਤਾਂ ਨੂੰ ਇਹ ਦੱਸ ਦੇਵਾਂ ਕਿ ਗੁਰੂ ਮਹਾਰਾਜ ਦੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦਾ ਸਦਕਾ ਜਰਮਨ ਦੇ ਵਿੱਚ ਭਾਰੀ ਹਮਲੇ ਤੋਂ ਬਾਅਦ, ਜੋ ਕਿ ਇਹਨਾਂ ਨੇ ਮੈਨੂੰ ਮਾਰਨ ਦਾ ਪੂਰਾ ਪੂਰਾ ਯਤਨ ਕੀਤਾ, ਭਾਰੀ ਹਮਲੇ ਤੋਂ ਬਾਅਦ ਵੀ ਦਾਸ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹੈ। ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ, ਅਹੋ ਜਸ ਰਖੇਨ ਗੋਪਾਲ ਹੈ ਨਾਨਕ ਰੋਮ ਨਾ ਛੇਦਿਆ ਤੇ। ਸੋ ਗੁਰੂ ਦੀ ਕਿਰਪਾ ਦੇ ਨਾਲ ਪਹਿਲੀ ਗੱਲ ਤਾਂ ਸੰਗਤਾਂ ਨੂੰ ਦੱਸ ਦਈਏ ਕਿ ਅਸੀਂ ਬਿਲਕੁਲ ਚੜ੍ਹਦੀ ਕਲਾ ਵਿੱਚ ਹਾਂ, ਤਨ ਕਰਕੇ ਵੀ ਮਨ ਕਰਕੇ ਵੀ।
ਜੀ
ਸਾਡਾ ਮਨੋਬਲ ਵੀ ਬਹੁਤ ਉੱਚਾ ਹੋਇਆ ਉਸ ਘਟਨਾ ਤੋਂ ਬਾਅਦ, ਕਿਉਂਕਿ ਉਸ ਦਿਨ ਕੁਝ ਮਹਾਰਾਜ ਦੀ ਬੜੀ ਕਿਰਪਾ ਹੋਈ, ਬੜਾ ਬਲ ਵਰਤਿਆ। ਸੋ ਜੋ ਨੌਜਵਾਨ ਵੀਰਾਂ ਨੇ ਜਿਹੜੇ ਕਿ ਸੱਚ ਦਾ ਸਾਥ ਦੇ ਰਹੇ ਸੀ, ਜੋ ਕਿ ਸਾਨੂੰ ਇਹ ਲੋਕ ਇੱਕ ਮਾਰਨ ਦੇ ਮਨਸੂਬੇ ਨਾਲ ਆਏ ਸੀ, ਉਹਨਾਂ ਦੇ ਹਮਲੇ ਨੂੰ ਪਛਾੜਿਆ ਤੇ ਆਪ ਗੁਰੂ ਮਹਾਰਾਜ ਅਕਾਲ ਪੁਰਖ ਦੀ ਸ਼ਕਤੀ ਸੰਗਤਾਂ ਦੇ ਵਿੱਚ ਵਰਤੀ। ਅਗਲੀ ਗੱਲ ਹੈ ਕਿ ਜੋ ਗੁਰਬਚਨ ਸਿੰਘ ਨੇ ਇਹ ਸਲਾਹ ਦਿੱਤੀ ਸੀ ਮੈਨੂੰ ਵੀ ਤੂੰ ਸਪੇਨ ਦਾ ਪ੍ਰਚਾਰ ਦੌਰਾ ਛੱਡ ਕੇ ਆ ਜਾ। ਸੋ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਗੁਰਬਚਨ ਸਿੰਘ ਨੂੰ ਸਿੱਖ ਕੌਮ ਰੱਦ ਕਰ ਚੁੱਕੀ ਹੈ, ਜਿਸ ਕਰਕੇ ਇਹ ਸਾਨੂੰ ਕਿਸੇ ਕਿਸਮ ਦੀ ਸਲਾਹ ਦੇਣ ਦਾ ਹੱਕਦਾਰ ਨਹੀਂ। 2015 ਦੇ ਵਿੱਚ ਵੀ ਭਾਰੀ ਸੰਗਤਾਂ ਦੇ ਇਕੱਠ ਵਿੱਚ ਅਸੀਂ ਇਹਨਾਂ ਨੂੰ ਰੱਦ ਕਰ ਚੁੱਕੇ ਹਾਂ। ਇਹ ਕਿਸੇ ਵੀ ਕਿਸਮ ਦੀ ਸਲਾਹ ਦੇਣ ਦੇ ਸਾਨੂੰ ਹੱਕਦਾਰ ਨਹੀਂ। ਜਿੱਥੋਂ ਤੱਕ ਅੱਗੇ ਗੱਲ ਹੈ ਕਿ ਗੁਰਬਚਨ ਸਿੰਘ ਨੂੰ ਮੈਂ ਸਵਾਲ ਪੁੱਛਦਾ ਹਾਂ, ਇਹ ਸਵਾਲ ਹੈ ਕਿ ਕੀ ਤੁਸੀਂ ਬਾਕੀ ਜਥੇਦਾਰਾਂ ਨੂੰ ਨਾਲ ਲੈ ਕੇ ਬਾਦਲ ਦੀ ਕੋਠੀ ਵਿੱਚ ਗਏ ਸੀ ਕਿ ਨਾ? ਕਿਉਂਕਿ ਤੁਹਾਡਾ ਜਥੇਦਾਰ ਗੁਰਮੁਖ ਸਿੰਘ ਇਹ ਗੱਲ ਕਹਿ ਰਿਹਾ ਹੈ ਕਿ ਗੁਰਬਚਨ ਸਿੰਘ ਸਾਨੂੰ ਬਾਦਲ ਦੀ ਕੋਠੀ ਵਿੱਚ ਲੈ ਕੇ ਗਿਆ। ਇਹ ਜਵਾਬ ਦਿਓ ਗੁਰਬਚਨ ਸਿੰਘ, ਕਿ ਤੁਸੀਂ ਬਾਦਲ ਦੀ ਕੋਠੀ ਗਏ ਸੀ ਕਿ ਨਾ? ਅੱਜ ਤੱਕ ਜਵਾਬ ਨਹੀਂ ਦਿੱਤਾ ਦੂਸਰਾ ਪ੍ਰਸ਼ਨ, ਉਹ ਹਿੰਦੀ ਵਿੱਚ ਲਿਖੀ ਚਿੱਠੀ ਕਿੱਥੋਂ ਆਈ ਸੀ ਜਿਹੜੀ ਤੁਹਾਨੂੰ ਬਾਦਲ ਦੀ ਕੋਠੀ ਵਿੱਚ ਦਿੱਤੀ ਗਈ?
ਜੀ।
ਤੀਜਾ ਪ੍ਰਸ਼ਨ, ਅਕਾਲ ਤਖਤ ਤੱਕ ਆਉਂਦਿਆਂ ਉਹ ਚਿੱਠੀ ਹਿੰਦੀ ਤੋਂ ਪੰਜਾਬੀ ਵਿੱਚ ਕਿਸ ਨੇ ਤਬਦੀਲ ਕੀਤੀ, ਉਹਦੀ ਟਰਾਂਸਲੇਸ਼ਨ ਕਿਹਨੇ ਕੀਤੀ?
ਜੀ।
ਅਗਲਾ ਪ੍ਰਸ਼ਨ, ਉਹ ਪੰਜਾਬੀ ਵਾਲੀ ਚਿੱਠੀ ਦੇ ਉੱਤੇ ਸੌਦੇ ਵਾਲੇ ਦਸਤਖਤ ਕਰਵਾਏ ਹੈ ਕਿ ਨਹੀਂ ਕਰਵਾਏ?
ਤੇ ਉਹ ਚਿੱਠੀ ਚੰਡੀਗੜ੍ਹ ਤੋਂ ਅਕਾਲ ਤਖਤ ਸਾਹਿਬ ਤੇ ਕਿਸ ਨੇ ਪਹੁੰਚਾਈ? ਇਸ ਮਾਫੀਨਾਮੇ ਨੂੰ ਸਹੀ ਸਿੱਧ ਕਰਨ ਵਾਸਤੇ ਗੁਰੂ ਦੀ ਗੋਲਕ ਵਿੱਚੋਂ 91 ਲੱਖ ਰੁਪਏ ਲਾਏ ਗਏ, ਉਹ ਕੌਣ ਭਰੂ? ਮੱਕੜ ਭਰੂਗਾ ਕਿ ਗੁਰਬਚਨ ਸਿੰਘ ਭਰੂ? ਉਹ 91 ਲੱਖ ਰੁਪਈਆ ਕੌਣ ਭਰੂਗਾ? ਇਹ ਅਸੀਂ ਪੁੱਛਣਾ ਚਾਹੁੰਦੇ ਹਾਂ, ਜਵਾਬ ਦਿਓ। ਇਕਬਾਲ ਸਿਉਂ ਕਥਾ ਵਿੱਚ ਕਹਿੰਦਾ ਹੈ ਸਾਹਿਬਜ਼ਾਦੇ ਬ੍ਰਹਮਾ, ਵਿਸ਼ਨੂੰ, ਸ਼ਿਵਜੀ, ਇੰਦਰ ਦਾ ਅਵਤਾਰ ਹਨ। ਕੀ ਕੋਈ ਕਾਰਵਾਈ ਕੀਤੀ? ਤੁਹਾਡਾ ਜਥੇਦਾਰ ਕਦੇ ਕਹਿੰਦਾ 2016 ਦੇ ਵਿੱਚ ਦਸ਼ਮੇਸ਼ ਪਿਤਾ ਜੀ ਅਵਤਾਰ ਧਾਰਨਗੇ। ਕੀ ਗੁਰਮਤਿ ਅਵਤਾਰਵਾਦ ਨੂੰ ਮੰਨਦੀ ਹੈ? ਜਿਹੜੇ ਜਥੇਦਾਰ ਗਲਤ ਪ੍ਰਚਾਰ ਕਰ ਰਹੇ ਨੇ ਉਹਨਾਂ ਨੂੰ ਨੱਥ ਕੌਣ ਪਾਊ? ਸਿੱਖ ਇਤਿਹਾਸ ਹਿੰਦੀ ਵਿੱਚ ਕਿਤਾਬ, ਉਹ ਜਿਹਦੇ ਵਿੱਚ ਗੁਰੂ ਸਾਹਿਬ ਬਾਰੇ ਉਹ ਕੁਝ ਲਿਖਿਆ ਹੋਇਆ, ਉਹ ਸੜ ਜੇ ਮੇਰੀ ਜ਼ਬਾਨ, ਮੈਂ ਦੱਸ ਵੀ ਨਹੀਂ ਸਕਦਾ ਵੀ ਕੀ ਕੁਝ ਲਿਖਿਆ ਹੈ। ਉਹ ਧਰਮ ਪ੍ਰਚਾਰ ਕਮੇਟੀ ਦੇ ਕਿਹੜੇ ਦੁਸ਼ਟ ਨੇ ਲਿਖਵਾਈ ਸੀ? ਪੜਤਾਲ ਕਰਾਉਂਗੇ ਕਿ ਨਾ? ਕਿਹੜੇ ਦੁਸ਼ਟ ਨੇ ਉਹ ਕਿਤਾਬ ਲਿਖਵਾਈ? ਜ਼ਬਾਨ ਕੰਬਦੀ ਹੈ, ਉਹਦੇ ਵਿੱਚ ਕੀ ਲਿਖਿਆ ਹੋਇਆ ਦੱਸ ਦੇ। ਫਿਰ ਕਿਤੇ ਤੁਸੀਂ ਸ੍ਰੀ ਚੰਦਿਆਂ ਦੇ ਡੇਰੇ ਜਾਂਦੇ ਹੋ, ਸ੍ਰੀ ਚੰਦ ਬਾਰੇ ਗੁਰਬਾਣੀ ਵਿੱਚ ਕੀ ਲਿਖਿਆ ਹੋਇਆ ਗੁਰਬਚਨ ਸਿੰਘ ਜੀ ਤੁਹਾਨੂੰ ਪਤਾ ਹੈ ਕਿ ਨਹੀਂ? ਤੁਹਾਡਾ ਆਇਆ ਸੀ ਪਿੱਛੇ ਜੇ ਸ੍ਰੀ ਚੰਦ ਦੇ ਜੀਵਨ ਤੋਂ ਸਿੱਖਿਆ ਲੈਣ ਸੰਗਤਾਂ, ਸ੍ਰੀ ਚੰਦ ਦੇ ਜੀਵਨ ਤੋਂ ਸਿੱਖਿਆ ਲਈਏ ਕਿ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਤੋਂ? ਸ੍ਰੀ ਚੰਦ ਤੋਂ ਕੀ ਸਿੱਖਿਆ ਮਿਲਦੀ ਹੈ? ਕੇਸ ਪਿੱਛੇ ਵੱਲ ਨੂੰ ਖੁੱਲੇ ਛੱਡ ਲਓ, ਕੱਪੜੇ ਲਾਹ ਦਿਓ, ਲੰਗੋਟ ਬੰਨ ਲਓ, ਚਿਮਟਾ ਗੱਡ ਕੇ ਬਹਿ ਜਾਓ, ਧੂਣਾ ਲਾ ਲਓ, ਘਰ-ਬਾਰ ਛੱਡ ਦਿਓ। ਇਹੀ ਕਹਿੰਦਾ ਨਾ ਸ੍ਰੀ ਚੰਦ ਦਾ ਜੀਵਨ। ਤੁਸੀਂ ਉਹਨਾਂ ਡੇਰੇਦਾਰਾਂ ਦੇ ਜਾ ਕੇ ਉਹਨਾਂ ਨੂੰ ਮਹਾਂਪੁਰਖ ਕਹਿੰਦੇ ਜਿਹੜੇ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਤੋਂ ਭਗੌੜੇ ਐ, ਜਿਨ੍ਹਾਂ ਨੇ ਮੂਰਤੀ ਪੂਜਾ ਫੈਲਾਈ, ਜਿਨ੍ਹਾਂ ਨੇ ਨਿਸ਼ਾਨ ਸਾਹਿਬ ਖਤਮ ਕੀਤੇ, ਲੰਗਰ ਦੀ ਮਰਜ਼ਾਦਾ ਖਤਮ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਸਾਖੀ ਗੱਦੀਆਂ ਲਾਈਆਂ, ਦੇਹਵਾਦ ਦੀ ਪੂਜਾ ਸ਼ੁਰੂ ਕੀਤੀ, ਉਹਨਾਂ ਨੂੰ ਤੁਸੀਂ ਜਾ ਜਾ ਕੇ ਮਹਾਂਪੁਰਖ ਕਹਿੰਦੇ ਹੋ। ਇਹਦਾ ਜਵਾਬ ਕੌਣ ਦੇਊਗਾ? ਇਹਨਾਂ ਦੇ ਅਸੀਂ ਗੱਲਾਂ ਦੇ ਜਵਾਬ ਮੰਗਦੇ ਹਾਂ। ਦਮਦਮਾ ਸਾਹਿਬ ਇੱਕ ਲੀਡਰ ਦੇ ਪੀਏ ਵੱਲੋਂ ਕੀ ਕਰਤੂਤ ਕੀਤੀ ਗਈ ਸੀ, ਪੜਤਾਲ ਕਰਾਉਂਗੇ? ਹੋ ਜਾਣੀ ਚਾਹੀਦੀ ਹੈ ਪੜਤਾਲ। ਕੀ ਹੋਇਆ ਸੀ, ਪੜਤਾਲ ਕਰਵਾਓ। ਤੁਹਾਡਾ ਹੀ ਇੱਕ ਸੀਨੀਅਰ ਮੀਤ ਪ੍ਰਧਾਨ ਤਾਂ ਕਈ ਸਾਲ ਹੋ ਗਏ ਉੱਤਰਾਂਚਲ ਦੇ ਵਿੱਚ ਐਕਸੀਡੈਂਟ ਮਰਿਆ ਸੀ, ਜਿਹਦੀ ਗੱਡੀ ਦੇ ਵਿੱਚ ਇੱਕ ਨੌਜਵਾਨ ਲੜਕੀ ਦੀ ਲਾਸ਼ ਤੇ ਸ਼ਰਾਬ ਦੀਆਂ ਬੋਤਲਾਂ ਨਿਕਲੀਆਂ ਸੀ। ਕੀ ਤੁਸੀਂ ਮਰਨ ਤੋਂ ਬਾਅਦ ਉਸ ਨੂੰ ਤਨਖਾਹੀਆ ਕਰਾਰ ਦਿੱਤਾ? ਜੇ ਮਰਨ ਤੋਂ ਬਾਅਦ ਪੰਥ ਰਤਨ ਦੇ ਖਿਤਾਬ ਦਿੱਤੇ ਜਾ ਸਕਦੇ ਐ ਤੇ ਤਨਖਾਹੀਏ ਦੇ ਖਿਤਾਬ ਕਿਉਂ ਨਹੀਂ ਦਿੱਤੇ ਜਾ ਸਕਦੇ? ਜਿਹਦੀ ਗੱਡੀ ਦੇ ਵਿੱਚੋਂ ਇੱਕ ਲੜਕੀ ਦੀ ਲਾਸ਼ ਮਿਲੀ, ਸ਼ਰਾਬ ਦੀਆਂ ਬੋਤਲਾਂ ਮਿਲੀਆਂ, ਤੇ ਮੇਰਾ ਖਿਆਲ ਤਾਂ ਮੈਂ ਸੋਚਦਾ, ਸੁਣਿਆ ਤਾਂ ਨਹੀਂ ਲੱਗਦਾ ਕਿਤੇ ਉਹੋ ਜਿਹੇ ਭੋਗ ਤੇ ਵੀ ਕਿਤੇ ਇਹੋ ਜਿਹਾ ਕੀਰਤਨ ਕਰ ਆਏ ਹੋ ਵੀ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਤੁਹਾਡੇ ਲੀਡਰਾਂ ਨੇ ਵੀ ਦਿੱਤੀਆਂ ਹੋਣਗੀਆਂ ਸ਼ਰਧਾਂਜਲੀਆਂ ਉਸ ਵੇਲੇ ਕਿ ਵੱਡਾ ਘਾਟਾ ਪੈ ਗਿਆ ਪੰਥ ਨੂੰ, ਪੰਨੂ ਮਰ ਗਿਆ ਐਕਸੀਡੈਂਟ ਦੇ ਵਿੱਚ। ਇਹੋ ਜਿਹੀਆਂ ਪ੍ਰਚਾਰ ਹੋਰ ਪਤਾ ਨਹੀਂ 20 ਸਾਲ ਦਾ ਮੇਰੇ ਕੋਲ ਕਿੰਨਾ ਚਿੱਠਾ ਪਿਆ। ਇਹ ਤਾਂ ਜੋ ਮੇਰੇ ਜਵਾਨੀ ਯਾਦ ਆ ਮੈਂ ਗੱਲਾਂ ਕੀਤੀਆਂ। ਜੇ 20 ਸਾਲਾਂ ਦੇ ਚਿੱਠੇ ਖੋਲਣ ਲੱਗ ਗਏ ਨਾ ਤੁਹਾਨੂੰ ਭਾਜਿਆਂ ਨੂੰ ਸਾਹ ਨਹੀਂ ਸੀ ਆਉਣਾ। ਸੋ ਅਸੀਂ ਸਿਧਾਂਤ ਦੀ ਲੜਾਈ ਲੜਨੀ ਹੈ ਆਪਣੇ ਆਖਰੀ ਸਾਹ ਤੱਕ, ਤੇ ਆ ਜਿਹੜਾ ਸਰੀਰ ਗੁਰੂ ਮਹਾਰਾਜ ਨੇ ਬਖਸ਼ਿਆ ਨਾ, ਇਹਦੇ ਆਖਰੀ ਖੂਨ ਦੇ ਕਤਰੇ ਤੱਕ ਲੜਾਈ ਲੜਾਂਗੇ ਸਿਧਾਂਤ ਦੀ।
ਗੁਰਬਾਣੀ ਤੋਂ ਬਾਹਰ ਸਾਡੀ ਕੋਈ ਗੱਲ ਹੋਵੇ, ਵੀਡੀਓ ਸਬੂਤ ਪੇਸ਼ ਕਰੋ। ਜੇ ਸੱਚਮੁੱਚ ਵਿਦਵਾਨ ਸੱਜਣ ਨੂੰ ਲੱਗੂ ਵੀ ਪੰਥਪ੍ਰੀਤ ਸਿੰਘ ਨੇ ਕੋਈ ਗਲਤੀ ਕੀਤੀ ਹੈ, ਤਾਂ ਤੁਰੰਤ ਮੈਂ ਗਲਤੀ ਦਾ ਅਹਿਸਾਸ ਕਰਾਂਗਾ ਤੇ ਉਹ ਜਿਹੜੀ ਗਲਤੀ ਹੈ ਉਹਦੀ ਸੋਧ ਕੀਤੀ ਜਾਊਗੀ। ਤੇ ਜਿੱਥੋਂ ਤੱਕ ਆ ਕਈ ਲੋਕ ਮੇਰੇ ਪਿਛੋਕੜ ਵਾਲੇ ਗੱਲਾਂ ਕਰਦੇ ਆ, ਉਹ ਸ਼ਰਮ ਆਉਂਦੀ ਹੈ ਇਹਨਾਂ ਦੀ ਅਕਲ ਨੂੰ ਵੇਖ ਕੇ। ਪੰਥਪ੍ਰੀਤ ਸਿੰਘ ਦਾ ਹਿੰਦੂ ਘਰ ਦਾ ਜਨਮ ਹੈ। ਉਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਸਿੱਖ ਕਿਸੇ ਜਾਤ ਵਿੱਚ ਪੈਦਾ ਹੋਇਆ ਹੁੰਦਾ ਹੈ? ਕੀ ਸਿੱਖ ਜਨਮ ਤੋਂ ਹੁੰਦਾ ਹੈ? ਜੇ ਸਿੱਖ ਦੇ ਘਰ ਇੱਕ ਪੈਦਾ ਹੋਇਆ ਸਿੱਖ ਹੁੰਦਾ ਹੈ ਤਾਂ ਮਾਫ ਕਰਨਾ, ਇਤਿਹਾਸ ਨੂੰ ਵਿਚਾਰ ਕੇ ਵੇਖੋ, ਜਿਹਦੇ ਬਚਨ ਨਹੀਂ ਮੰਨਿਆ ਉਹ ਤਾਂ ਗੁਰੂ ਸਾਹਿਬ ਦੇ ਘਰ ਪੈਦਾ ਹੋ ਕੇ ਵੀ ਸਿੱਖ ਨਹੀਂ ਬਣੇ। ਸ੍ਰੀ ਚੰਦ ਵਰਗੇ, ਪਿਰਥੀ ਚੰਦ ਵਰਗੇ, ਰਾਮ ਰਾਏ ਵਰਗੇ, ਧੀਰਮਲ ਵਰਗੇ। ਸਿੱਖ ਕੌਣ ਹੁੰਦਾ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕਿਹਦੇ ਘਰੇ ਪੈਦਾ ਹੋਇਆ ਸਿੱਖ ਹੁੰਦਾ ਹੈ? ਸਿੱਖ ਜਿਹੜਾ ਗੁਰੂ ਦੀ ਬਾਣੀ ਨੂੰ ਸਮਝਿਆ, ਜਿਹਨੇ ਗੁਰੂ ਦਾ ਰਾਹ ਫੜਿਆ, ਗੁਰੂ ਦੀ ਸਿੱਖੀ ਧਾਰਨ ਕੀਤੀ, ਉਹ ਸਿੱਖ ਹੁੰਦਾ ਹੈ। ਤੇ ਜੇ ਤੁਸੀਂ ਪਿਛੋਕੜ ਦੀ ਗੱਲ ਲਾਓਗੇ ਤਾਂ ਮੈਂ ਪੁੱਛਣਾ ਚਾਹੁੰਦਾ, ਗੁਰੂ ਨਾਨਕ ਸਾਹਿਬ ਜੀ ਦਾ ਜਨਮ ਵੀ ਜਨੇਊ ਪਾਉਣ ਵਾਲਿਆਂ ਦੇ ਘਰ ਹੋਇਆ ਸੀ, ਜਿਨ੍ਹਾਂ ਨੇ ਜਨੇਊ ਪਾਉਣ ਤੋਂ ਜਵਾਬ ਦੇ ਦਿੱਤਾ, ਜਨੇਊ ਪਾਉਣ ਤੋਂ ਜਵਾਬ ਦਿੱਤਾ, ਜਿਨ੍ਹਾਂ ਨੇ ਮਨੂਵਾਦ ਨੂੰ ਚੋਟ ਮਾਰ ਦਿੱਤੀ, ਆਪਣੇ ਵਿਆਹ ਵੇਲੇ ਅੱਗ ਦੇ ਦੁਆਲੇ ਫੇਰੇ ਲੈਣ ਤੋਂ ਜਵਾਬ ਦੇ ਦਿੱਤਾ। ਸੋ ਗੁਰੂ ਅੰਗਦ ਸਾਹਿਬ ਜੀ ਕੌਣ ਨੇ? ਪਿਛੋਕੜ ਤੁਸੀਂ ਪੁੱਛਦੇ ਫਿਰਦੇ ਹੋ। ਭਾਈ ਲਹਿਣਾ ਦੇ ਰੂਪ ਚ ਦੇਵੀ ਦੇ ਪੁਜਾਰੀ ਸੀ, ਜਗਰਾਤਾ ਪਾਰਟੀ ਦੇ ਮੁਖੀ। ਜਦੋਂ ਗੁਰੂ ਨਾਨਕ ਬਾਬਾ ਜੀ ਦਾ ਮੇਲ ਹੋ ਗਿਆ, ਗੱਲ ਸਮਝ ਆ ਗਈ, ਉਹ ਦੇਵੀ ਛੱਡ ਦਿੱਤੀ, ਮੁੜ ਕੇ ਦੇਵੀ ਵਾਲੇ ਰਾਹ ਨਹੀਂ ਪਏ ਤੇ ਉਹ ਮਹਾਨ ਸੇਵਾ ਕੀਤੀ, ਉਹ ਆਤਮ ਚਿੰਤਨ, ਉਹ ਗਿਆਨ ਦੀਆਂ ਸਿਖਰਾਂ ਤੇ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਬਣ ਗਏ। ਬਾਬਾ ਅਮਰਦਾਸ ਜੀ ਗੰਗਾ ਤੇ ਇਸ਼ਨਾਨ ਕਰਨ ਜਾਂਦੇ ਹੁੰਦੇ ਸੀ। ਤੁਸੀਂ ਪਿਛੋਕੜਾਂ ਦੀਆਂ ਗੱਲਾਂ ਕਰਦੇ ਹੋ। ਜਦੋਂ ਗੁਰੂ ਦਾ ਮੇਲ ਹੋ ਗਿਆ, ਸਮਝ ਆ ਗਈ ਸਤਿਗੁਰੂ ਤੀਰਥ ਹੈ। ਉਹ ਐਸਾ ਇਸ਼ਨਾਨ ਕੀਤਾ ਸਤਿਗੁਰ ਤੀਰਥ ਤੇ, ਉਹ ਆਪਾ ਚਮਕ ਪਿਆ, ਆਪਾ ਚਮਕ ਗਿਆ, ਰੱਬੀ ਜੋਤ ਪ੍ਰਗਟ ਹੋ ਗਈ ਤੇ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਬਣ ਗਏ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, 11 ਭੱਟ ਸਾਹਿਬਾਨ ਕੌਣ ਹੈ? ਜਵਾਬ ਦਿਓ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਭਗਤ ਜੈਦੇਵ ਦੀ, ਭਗਤ ਪਰਮਾਨੰਦ ਜੀ, ਭਗਤ ਬੇਣੀ ਜੀ, ਹੋਰ ਇਦਾਂ ਭਗਤ ਆਦਿਕ। ਸੋ ਮੈਂ ਪੁੱਛਣਾ ਚਾਹੁੰਦਾ ਕਿ ਇਹਨਾਂ ਦਾ ਜਨਮ ਹੈ? ਇਹ ਪੁਜਾਰੀ ਪਾਂਡੇ ਨਹੀਂ ਸੀ, ਇਹ ਰੱਬ ਨਾਲ ਜੁੜੀਆਂ ਸੱਚੀਆਂ ਰੂਹਾਂ ਸੀ। ਜਨਮ ਭਾਵੇਂ ਬ੍ਰਾਹਮਣਾਂ ਦੇ ਘਰ ਦਾ ਸੀ, ਇਹ ਸੱਚੀਆਂ ਰੂਹਾਂ ਸੀ ਰੱਬ ਨਾਲ ਜੁੜੀਆਂ ਹੋਈਆਂ। ਉਹ ਜਾਤ ਦੇ ਹੰਕਾਰੀ ਨੂੰ ਬਾਣੀ ਕਹਿੰਦੀ ਆ, ਜਾਤ ਕਾ ਗਰਬ ਨਾ ਕਰ ਮੂਰਖ ਦਾਵਾਰਾ। ਆ ਮੂਰਖ, ਉਹ ਪਾਗਲ, ਜਾਤ ਦਾ ਹੰਕਾਰ ਨਾ ਕਰਿਆ ਕਰ ਬੇਵਕੂਫ। ਜਾਂ ਗਰਭ ਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਉਹ ਸਭ ਉਤਪਾਤੀ। ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ ਰਹਾਓ। ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਣ ਵਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਕਹੋ ਕਬੀਰ ਜੋ ਬ੍ਰਹਮ ਵਿਚਾਰਿਆ, ਸੋ ਬ੍ਰਾਹਮਣ ਕਹੀਅਤ ਹੈ ਹਮਾਰਾ। ਜਾਤ ਦੇ ਹੰਕਾਰੀ ਨੂੰ ਚੋਟਾਂ ਮਾਰੀਆਂ ਬਾਣੀ ਵਿੱਚ, ਉਹ ਸ਼ਰਮ ਕਰਨ ਜਿਹੜੇ ਜਨਮ ਦੀ ਗੱਲ ਕਰਦੇ ਆ ਜਾਤ ਦੀ। ਮੈਂ ਪੁੱਛਣਾ ਚਾਹੁੰਦਾ, ਖੰਡੇ ਦੀ ਪਹੁਲ ਛਕ ਕੇ ਕੀ ਕੁਲ ਖਤਮ ਨਹੀਂ ਹੋ ਜਾਂਦੀ? ਪੰਜ ਪਿਆਰੇ ਸਿੰਘ ਸਾਹਿਬਾਨ ਨੇ ਮੈਨੂੰ ਪਹਿਲਾ ਵਚਨ ਕਿਹਾ ਸੀ ਅਨੰਦਪੁਰ ਸਾਹਿਬ, ਜਦੋਂ ਮੈਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਹੁੰਚਿਆ, ਪਹਿਲਾ ਵਚਨ ਕਿਹਾ ਸੀ ਖੰਡੇ ਦੀ ਪਹੁਲ ਛਕਾਉਂਦੇ ਅੱਜ ਤੋਂ ਤੇਰਾ ਪਿਛਲਾ ਜਾਤ ਗੋਤ ਖਤਮ ਹੈ।
ਅੱਜ ਤੋਂ ਤੇਰੀ ਪਿਛਲਾ ਜਾਤ ਗੋਤ ਖਤਮ ਕਰ ਦਿੱਤਾ ਤੇਰਾ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਨਾਮੇ ਤੋਂ ਦਾਸ ਦਾ ਨਾਮ ਰੱਖਿਆ ਗਿਆ। ਸੋ ਇਹਨਾਂ ਲੋਕਾਂ ਨੂੰ ਇਹ ਗੱਲਾਂ ਦੀ ਸਮਝ ਆਉਣੀ ਚਾਹੀਦੀ ਹੈ, ਜਿਹੜੇ ਜਾਤ ਦੀਆਂ ਗੱਲਾਂ ਕਰਦੇ ਆ, ਪਿਛੋਕੜ ਦੀਆਂ ਗੱਲਾਂ ਕਰਦੇ ਆ। ਅਸੀਂ ਜੋ ਕਹਿ ਰਹੇ ਹਾਂ ਗੁਰਬਾਣੀ ਦੇ ਆਧਾਰ ਦੇ ਉੱਤੇ ਸਾਡੀ ਗੱਲ ਹੈ। ਕੋਈ ਗੱਲ ਸਿੱਧ ਕਰੇ ਪੰਥ ਦੀ ਕਚਹਿਰੀ ਵਿੱਚ, ਪੰਥ ਦੇ ਵਿਦਵਾਨ ਸਿੱਧ ਕਰਨ। ਹਰ ਸਰੋਵਰ ਦੇ ਉੱਤੇ ਅਨੇਕਾਂ ਵਾਰੀ ਕਥਾ ਕਰਕੇ ਨੈੱਟ ਤੇ ਪਾ ਚੁੱਕਿਆ ਹਾਂ। ਪਿਛਲੇ ਵਾਰ ਵੀ ਕੁਲਦੀਪ ਸਿੰਘ ਜੀ ਇਟਲੀ ਜਦੋਂ ਆਏ ਸੀ, ਤੁਹਾਡੇ ਨਾਲ ਗੱਲ ਹੋਈ ਸੀ ਸਰੋਵਰ ਦੇ ਵਿਸ਼ੇ ਤੇ।
ਮੈਨੂੰ ਚੇਤੇ ਆ ਜੀ, ਉਹ YouTube ਪਈ ਆ ਅਜੇ ਵੀ।
ਹਾਂ, ਉਹ ਕਥਾ ਵੀ ਸਾਰੀ ਦੁਨੀਆ ਨੇ ਸੁਣ ਲਈ। ਇੱਥੇ ਮੀਡੀਆ ਪੰਜਾਬ ਤੇ ਜਰਮਨ ਦੇ ਵਿੱਚ ਕਥਾ ਪਾ ਕੇ ਕਰਕੇ ਪਾ ਦਿੱਤੀ। ਪੁੱਛ ਲਿਆ ਵਿਦਵਾਨ ਸੱਜਣੋ, ਵੀਰੋ, ਦੱਸੋ ਮੈਂ ਕਿੱਥੇ ਗਲਤੀ ਕਰ ਰਿਹਾ ਸਰੋਵਰ ਦੀ ਕਥਾ ਦੇ ਵਿੱਚ, ਉਹ ਮੈਨੂੰ ਦੱਸ ਦਿਓ, ਮੈਂ ਸੋਧ ਕਰ ਲੂੰ, ਮੇਰੇ ਧਿਆਨ ਵਿੱਚ ਨਹੀਂ ਆ ਰਹੀ, ਭੁੱਲ ਹੋ ਰਹੀ ਹੈ ਤਾਂ ਕੋਈ ਦੱਸਿਆ ਨਹੀਂ। ਆ ਜਿਨ੍ਹਾਂ ਲੋਕਾਂ ਨੂੰ ਨਾ ਸਮਝਣ ਦੀ ਫੀਸ ਮਿਲਦੀ ਹੈ, ਇਹਨਾਂ ਨੂੰ ਮੈਂ ਸਮਝਾ ਨਹੀਂ ਸਕਦਾ। ਜਿਹੜੇ ਸੁਣਦੇ ਨੇ 100% ਸਮਝ ਰਹੇ ਹੈ। ਹਰ ਕਥਾ ਕਰਨ ਤੋਂ ਬਾਅਦ ਕਹਿੰਦਾ ਹਾਂ ਸਰੋਤਿਆਂ ਨੂੰ, ਭਾਈ ਕੋਈ ਬਾਣੀ ਤੋਂ ਬਾਹਰ ਗੱਲ ਤਾਂ ਨਹੀਂ। ਜੇ ਤੁਹਾਨੂੰ ਲੱਗੇ ਕੋਈ ਗੱਲ ਬਾਣੀ ਤੋਂ ਬਾਹਰ ਹੈ ਤਾਂ ਭਾਈ ਬਾਅਦ ਵਿੱਚ ਮੇਰੇ ਨਾਲ ਵਿਚਾਰ ਕਰ ਲਿਓ, ਆਪਣੀ ਕਨਫਿਊਜ਼ਨ ਦੂਰ ਕਰ ਲਿਓ, ਸ਼ੰਕਾ ਦੂਰ ਕਰ ਲਿਓ। ਸਰੋਤਿਆਂ ਨੂੰ ਮੈਂ ਸਦਾ ਜਵਾਬਦੇਹ ਹਾਂ। ਆ ਜਿਹੜੇ 10-20 ਹੈਗੇ ਨਾ ਰੌਲਾ ਪਾਉਣ ਵਾਲੇ, ਇਹਨਾਂ ਰੌਲਾ ਪਾਉਣ ਤੁਸੀਂ ਕਥਾ ਕਰਕੇ ਪਾਓ। ਜੋ ਕਥਾ ਮੈਂ ਕੀਤੀ ਹੈ, ਜਿੰਨੀ ਮੈਨੂੰ ਸੋਝੀ ਦਿੱਤੀ ਹੈ ਗੁਰੂ ਨੇ, ਤੁਸੀਂ ਕਥਾ ਕਰਕੇ ਬਰਾਬਰ ਪਾ ਦਿਓ, ਕਮੈਂਟ ਕਰਕੇ ਸੰਗਤ ਫੈਸਲਾ ਕਰ ਦੂਗੀ ਵੀ ਕਿਹੜੀ ਕਥਾ ਠੀਕ ਹੈ, ਕਿਹੜੀ ਗਲਤ ਹੈ। ਸੋ ਹਰ ਗੱਲ ਹੈ ਜਿਹੜੀ ਇਹ ਬਿਨਾਂ ਕਾਮਾ ਰੌਲੀ ਜਿਹੜੀ ਪਾਈ ਜਾ ਰਹੀ ਹੈ, ਤੇ ਆਹ ਕੁਝ ਕਹਿ ਰਹੇ ਆ ਦੁਬਿਧਾ ਪੈ ਰਹੀ ਹੈ ਜੀ। ਉਹ ਦੁਬਿਧਾ ਗੁਰਬਾਣੀ ਦਾ ਗਿਆਨ ਦੁਬਿਧਾ ਪੈਦਾ ਕਰਦਾ ਕਿ ਦੂਰ ਕਰਦਾ ਹੈ? ਕੀ ਗੁਰਬਾਣੀ ਦੀ ਕਥਾ ਦੁਬਿਧਾ ਪੈਦਾ ਕਰ? ਦੁਬਿਧਾਵਾਂ ਤਾਂ ਪੈਦਾ ਕੀਤੀਆਂ ਡੇਰੇਦਾਰਾਂ ਨੇ, ਇਹ ਦੁਬਿਧਾਵਾਂ ਦੂਰ ਹੋ ਰਹੀਆਂ, ਸੱਚ ਇਹ ਹੈ। ਕੋਈ ਕਹਿੰਦਾ ਸ਼ਰਧਾ ਤੋੜੀ ਜਾਂਦੇ ਐ, ਸ਼ਰਧਾ ਤਾਂ ਉਸ ਦਿਨ ਟੁੱਟੀ ਸੀ ਜਿਸ ਦਿਨ ਗੁਰੂ ਨਾਨਕ ਬਾਬਾ ਜੀ ਨੇ ਸੂਰਜ ਤੋਂ ਉਲਟੇ ਪਾਸੇ ਮੂੰਹ ਕਰਕੇ ਪਾਣੀ ਸੁੱਟਣਾ ਸ਼ੁਰੂ ਕਰਤਾ ਸੀ। ਨਾ ਜਗਨਨਾਥਪੁਰੀ ਦੇ ਮੰਦਿਰ 'ਚ ਵੀ ਸ਼ਰਧਾ ਤੋੜੀ ਹੋ ਜਾ ਕੇ, ਉਹ ਕੀ ਕਰੀਏ ਨਾ ਆਰਤੀ ਹੁੰਦੀ ਹੈ ਕਿਤੇ ਇਹ? ਕੀ ਰੱਬ ਨੂੰ ਬਣਾ ਕੇ ਫਿੱਟ ਕੀਤਾ ਜਾ ਸਕਦਾ? ਗੁਰੂ ਬਾਬਾ ਜੀ ਕਹਿੰਦੇ ਜਾ ਕੇ ਸ਼ਰਧਾ ਟੁੱਟੀ ਹੋਣੀ ਹੈ ਉਸ ਦਿਨ ਵੀ। ਸੋ ਨਕਲੀ ਸ਼ਰਧਾ ਅਸੀਂ ਤੋੜਦੇ ਹਾਂ, ਸੱਚੀ ਸ਼ਰਧਾ ਪੈਦਾ ਕਰਦੇ ਹਾਂ। ਨਕਲੀ ਸ਼ਰਧਾ ਪਾਣੀ ਰਿੜਕਣ ਦੇ ਸਮਾਨ ਹੈ, ਭਰਮੇ ਭੂਲਾ ਸਾਕਤ ਫਿਰਤਾ, ਨੀਰ ਵਰੋਲਾ ਖੱਪ ਖੱਪ ਮਰਤਾ।
ਜੀ
ਉਹ ਜਿਹੜੀ ਨਕਲੀ ਸ਼ਰਧਾ ਪਾਣੀ ਰਿੜਕਣ ਦੇ ਸਮਾਨ ਹੈ। ਸ਼ਰਧਾ ਟੁੱਟ ਰਹੀ ਹੈ ਲੋਕਾਂ ਦੀ ਸੰਪਟ ਪਾਠਾਂ ਤੋਂ, ਕੋਤਰੀਆਂ ਤੋਂ, ਬਾਬਿਆਂ ਤੋਂ, ਪੂਰਨਮਾਸ਼ੀਆਂ ਤੋਂ, ਮੱਸਿਆਂ ਦੇ ਨਹਾਉਣ ਤੋਂ, ਆਹ ਹੋਰ ਜਿਹੜੇ ਸਾਖੀ ਗੱਦੀਆਂ, ਆਹ ਜਿਹੜੀਆਂ ਫੋਕੀਆਂ ਕਰਾਮਾਤਾਂ।
ਜੀ
ਅਸੀਂ ਨਕਲੀ ਸ਼ਰਧਾ ਤੋੜ ਕੇ ਛੱਡਾਂਗੇ, ਸੱਚੀ ਸ਼ਰਧਾ ਪੈਦਾ ਕਰਦੇ ਹਾਂ। ਸਤਿਗੁਰ ਕੀ ਬਾਣੀ ਸੱਤ ਸੱਤ ਕਰ ਜਾਣੋ ਗੁਰਸਿੱਖੋ, ਹਰ ਕਰਤਾ ਆਪ ਮੋਹੋਂ ਕਢਾਏ। ਗੁਰਸਿੱਖੋ ਸਤਿਗੁਰ ਦੀ ਬਾਣੀ ਸੱਤ ਕਰਕੇ ਮੰਨੋ। ਗੁਰੂ ਦਾ ਬਚਨ ਸੱਤ ਕਰਕੇ ਮੰਨਣਾ ਹੀ ਸੱਚੀ ਸ਼ਰਧਾ ਹੈ ਜੋ ਸਾਨੂੰ ਪਾਰ ਲਾਉਂਦੀ ਹੈ। ਇਹ ਡੇਰੇਦਾਰਾਂ ਦੀ ਪੈਦਾ ਕੀਤੀ ਨਕਲੀ ਸ਼ਰਧਾ ਅਸੀਂ ਤੋੜਾਂਗੇ, ਤੋੜ ਰਹੇ ਹਾਂ। ਲੋਕਾਂ ਦੀ ਨਕਲੀ ਸ਼ਰਧਾ ਟੁੱਟ ਰਹੀ ਹੈ, ਸੱਚੀ ਸ਼ਰਧਾ ਪੈਦਾ ਹੋ ਰਹੀ ਹੈ। ਸੱਚ ਇਹ ਹੈ, ਇਹ ਲੋਕ ਕਿਤੇ ਦੁਬਿਧਾ ਦਾ ਰੌਲਾ ਪਾਉਂਦੇ ਹੈ, ਕਿਤੇ ਸ਼ਰਧਾ ਦਾ ਰੌਲਾ ਪਾਉਂਦੇ ਹੈ। ਸੋ ਇਹਨਾਂ ਲੋਕਾਂ ਤੋਂ ਅਸੀਂ ਸੁਚੇਤ ਹੋਣਾ ਹੈ। ਸੋ ਹੋਰ ਕੋਈ ਕੁਲਦੀਪ ਸਿੰਘ ਜੀ, ਤੁਸੀਂ ਮੇਰੇ ਤੋਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਮੈਨੂੰ ਮਾਫ ਕਰਨਾ, ਜਲਦੀ ਪੁੱਛ ਲਓ ਕਿਉਂਕਿ ਸੰਗਤਾਂ ਉਡੀਕ ਰਹੀਆਂ ਨੇ, ਬਹੁਤ ਸੰਗਤ ਇਕੱਠੀ ਹੋਈ ਹੈ ਤੇ ਮੈਂ 2-4 ਮਿੰਟਾਂ 'ਚ ਸਟੇਜ ਤੇ ਪਹੁੰਚਣਾ ਹੈ।
ਜੀ ਜੀ ਜੀ, ਮੇਰੇ ਨਾਲ ਵੀਰ ਕੁਲਦੀਪ ਸਿੰਘ ਜਾਗੋ ਵੇਕਅਪ ਖਾਲਸਾ ਵਾਲੇ ਨਾਲ ਨੇ, ਉਹਨਾਂ ਦੇ ਮਨ ਦੇ ਵਿੱਚ ਕੋਈ ਸਵਾਲ ਹੈ ਜੀ, ਉਹ ਕਲੀਅਰ ਕਰਨਾ ਚਾਹੁੰਦੇ ਆ। ਹਾਂਜੀ
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਸਤਿਗੁਰਾਂ ਦਾ ਕੋਟ ਕੋਟ ਸ਼ੁਕਰ ਹੈ ਕਿ ਤੁਸੀਂ ਇੰਨੇ ਭਿਆਨਕ ਸਮੇਂ ਦੇ ਵਿੱਚ ਤੁਹਾਡੇ ਤੇ ਸਰੀਰਕ ਤੌਰ ਤੇ ਵੀ ਤੁਹਾਡੇ ਤੇ ਹਮਲੇ ਹੋ ਰਹੇ ਨੇ ਤੇ ਤੁਹਾਡੀ ਹਰ ਗੱਲ ਨੂੰ ਗੁਰਮਤਿ ਦੀ ਨੂੰ ਟਵਿਸਟ ਕਰਕੇ ਤੁਹਾਡੇ ਉਲਟ ਬੋਲਿਆ ਜਾ ਰਿਹਾ, ਉਸ ਦੇ ਬਾਵਜੂਦ ਵੀ ਤੁਸੀਂ ਸਹੀ ਗੁਰਮਤਿ ਦਾ ਪ੍ਰਚਾਰ ਕਰ ਰਹੇ ਹੋ।
ਹਾਂਜੀ ਸ਼ੁਕਰ। ਹਾਂਜੀ ਹਾਂਜੀ, ਵਿੱਚੋਂ ਮੈਂ ਬੋਲ ਪਿਆ ਜੀ, ਬਿਖੜੇ ਦਾਉ ਲੰਘਾਵਾ ਮੇਰਾ ਸਤਿਗੁਰ ਸੁਖ ਸਹਿਜ ਸੇਤੀ ਘਰ ਜਾਤੇ।
You're listening to 1550 AM KRPI Ferndale. The views expressed are not necessarily those of the staff, management, or ownership of this station.
Bhai Sahib ji, ਜ਼ਿਆਦਾਤਰ ਤਾਂ ਤੁਸੀਂ ਆਪ ਜੀ ਨੇ ਸਭ ਕੁਝ ਦੱਸ ਹੀ ਦਿੱਤਾ, ਤੇ ਇੱਕ ਜਿਉਂ ਹੀ ਤੁਹਾਡੇ ਤੇ ਜੋ ਪਿਛਲੇ ਦਿਨੀ ਜਰਮਨ ਹਮਲਾ ਹੋਇਆ, ਉਸ ਵਿੱਚ ਜੋ ਇੱਕ ਵਿਅਕਤੀ ਇਸ ਸਾਰੇ ਦਾ ਮੇਨ ਮੋਹਰਾ ਬਣ ਕੇ ਸਾਡੇ ਇੱਥੋਂ ਅਮਰੀਕਾ ਤੋਂ ਕੈਲੀਫੋਰਨੀਆ ਤੋਂ ਗਿਆ ਸੀ, ਉਸਨੇ ਤੁਰੰਤ ਬਾਅਦ ਕੁਝ ਵੀਡੀਓ।
ਹਾਂਜੀ, ਮੈਂ ਦੇਖੋ ਵੀਰ ਜੀ, ਇਹੋ ਜਿਹੇ ਬੰਦਿਆਂ ਦਾ ਮੈਂ ਨਾਂ ਵੀ ਨਹੀਂ, ਜ਼ਬਾਨ ਨਾਲ ਮੈਂ ਨਾਂ ਵੀ ਨਹੀਂ ਲੈਣਾ, ਮੈਨੂੰ ਮਾਫ ਕਰ ਦਿਓ, ਮੈਂ ਜ਼ਬਾਨ ਦੇ ਨਾਲ ਨਾ ਨਾਂ ਵੀ ਨਹੀਂ ਲੈਣਾ ਚਾਹੁੰਦਾ ਇਹ ਗੱਲ।
ਹਾਂਜੀ, ਨਹੀਂ, ਬਿਲਕੁਲ ਜੀ, ਬਿਲਕੁਲ ਠੀਕ। ਅਸੀਂ ਉਸ ਬਾਰੇ ਨਹੀਂ, ਉਹਨਾਂ ਬਾਰੇ ਨਹੀਂ ਤੁਹਾਡੇ ਤੋਂ ਕੋਈ ਵਿਚਾਰ ਪੁੱਛ ਰਹੇ। ਇੱਕ ਆਮ ਸੰਗਤ ਦੇ ਵਿੱਚ ਹੁਣ ਤੁਸੀਂ ਆਪ ਜੀ ਉਸ ਦਿਨ ਤੋਂ ਬਾਅਦ ਮੇਰਾ ਖਿਆਲ ਪਹਿਲੀ ਵਾਰੀ ਰੇਡੀਓ ਤੇ ਆਏ ਹੋ, ਸਾਰੀ ਸੰਗਤ ਗੁਰਸਿੱਖ ਤੁਹਾਡੇ ਬਚਨਾਂ ਲਈ ਉਡੀਕ ਕਰ ਰਹੇ ਸੀ। ਅਸੀਂ ਸਿਰਫ ਤੁਹਾਡੇ ਤੋਂ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਕੀ ਆਪ ਜੀ ਦੀ ਕੋਈ ਦਸਤਾਰ, ਆਪ ਜੀ ਦਾ ਹਜੂਰੀਆ ਜਾਂ ਤੁਹਾਨੂੰ ਕੋਈ ਫਿਜ਼ੀਕਲ ਕੁੱਟਮਾਰ ਕੋਈ ਹੋਈ? ਬਸ ਮੇਰਾ ਇੱਕੋ ਹੀ ਇਹ ਆਪ ਜੀ ਨੂੰ ਸਵਾਲ ਹੈ ਜੀ।
ਦੇਖੋ ਉਹ ਥੋੜੀ ਸਮੇਂ ਬਾਅਦ ਉੱਥੋਂ ਲਾਈਵ ਹੋਣਾ ਸ਼ੁਰੂ ਹੋ ਗਿਆ। ਹਜੂਰੀਆ ਮੇਰੇ ਉਸ ਵੇਲੇ ਵੀ ਗਲੇ ਦੇ ਵਿੱਚ ਸੀ, ਸਟੇਜ ਤੋਂ ਤੁਸੀਂ ਲਾਈਵ ਹੀ ਦੇਖ ਸਕਦੇ ਹੋ। ਜਦੋਂ ਕਿਤੇ ਵੀ ਆਪਾਂ ਕਹਿੰਦੇ ਆ ਇੱਧਰੋਂ ਉੱਧਰ ਹੀ ਆਪਾਂ ਕਹਿੰਦੇ ਵੀ ਧੱਕਾ ਮੁੱਕੀ ਹੁੰਦੀ ਹੈ, ਤਾਂ ਉਹਦੇ ਵਿੱਚ ਕੀ ਹੈ, ਇੱਧਰ ਵੱਜ ਗਿਆ ਕੋਈ, ਇੱਧਰ ਵੱਜ ਗਿਆ, ਤਾਂ ਕੀ ਹੋਇਆ ਵੀ ਦਸਤਾਰ ਢਿੱਲੀ ਹੋਣੀ ਹੁੰਦੀ ਹੈ। ਦਸਤਾਰ ਸਿਰਫ ਢਿੱਲੀ ਹੋਈ, ਮੈਂ ਦੁਬਾਰਾ ਸਜਾਈ ਹੈ ਸਿਰਫ ਢਿੱਲ, ਪਰ ਦਸਤਾਰ ਨੂੰ ਕੋਈ ਹੱਥ ਨਹੀਂ ਪਾ ਸਕਿਆ, ਕੋਈ ਦਸਤਾਰ ਡਿੱਗੀ ਨਹੀਂ। ਤੇ ਮੈਂ ਕਹਿੰਦਾ ਹਾਂ, ਦਸਤਾਰ ਕਿਸੇ ਨੂੰ ਹੱਥ ਨਹੀਂ ਪਾਉਣਾ ਚਾਹੀਦਾ। ਜੇ ਕਿਸੇ ਦੂਸਰੇ ਵੀਰ ਦੀ ਦਸਤਾਰ ਲਹੀ ਸਾਨੂੰ ਉਹਦਾ ਵੀ ਦੁੱਖ ਹੈ, ਪਰ ਉਹ ਆਪਸ ਵਿੱਚ ਲੜਾਈ ਝਗੜੇ ਧੱਕੇ ਮੁੱਕੀ ਚ ਕਿਸੇ ਦੀ ਦਸਤਾਰ ਲਹਿ ਗਈ ਹੋਊਗੀ, ਪਰ ਮੱਥ ਕੇ ਕਿਸੇ ਨੇ ਵੀ ਕਿਸੇ ਦੇ ਇੱਧਰੋਂ ਦਸਤਾਰ ਨਹੀਂ ਲਾਹੀ। ਪਰ ਇਹ ਮੱਥ ਕੇ ਦਸਤਾਰ ਲਾਹੁਣ ਆਏ ਸੀ ਕਿ ਪੰਥ ਸਿੰਘ ਦਾ ਚਾਹੇ ਤਾਂ ਸਿਰ ਵੱਢ ਲਿਆਓ, ਦਸਤਾਰ ਲਾਹ ਲਿਆਓ, ਪਰ ਇੱਧਰਲੇ ਪਾਸਿਓਂ ਕਿਸੇ ਦੀ ਵੀ ਇਹ ਪਾਲਿਸੀ ਨਹੀਂ ਸੀ ਵੀ ਕਿਸੇ ਦੀ ਦਸਤਾਰ ਲਾਹੁਣੀ ਹੈ। ਉਸ ਆਪਸੀ ਆਪਾਂ ਕਹਿ ਲਓ ਧੱਕਾ ਮੁੱਕੀ ਦੇ ਵਿੱਚ ਜਿਨ੍ਹਾਂ ਦੀਆਂ ਦਸਤਾਰਾਂ ਲਾਹੀਆਂ, ਸਾਨੂੰ ਉਹ ਦਸਤਾਰਾਂ ਲਾਹੀਆਂ ਦਾ ਵੀ ਅਫਸੋਸ ਹੈ।
ਜੀ ਭਾਈ ਸਾਹਿਬ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ।
ਧੰਨਵਾਦ।
ਗੁਰੂ ਕਿਰਪਾ ਕਰਨ ਚੜ੍ਹਦੀਆਂ ਕਲਾਂ ਦੇ ਵਿੱਚ ਰਹਿ ਕੇ ਸ਼ਬਦ ਗੁਰੂ ਦੇ ਸਿਧਾਂਤ ਦੇ ਉੱਤੇ ਪ੍ਰਚਾਰ ਕਰਦੇ ਰਹੋ। ਆਉਣ ਵਾਲੇ ਇਤਿਹਾਸ ਦੇ ਵਿੱਚ ਗਿਆਨੀ ਦਿੱਤ ਸਿੰਘ, ਗਿਆਨੀ ਗੁਰਮੁਖ ਸਿੰਘ, ਜਿਨ੍ਹਾਂ ਨੇ ਪਹਿਲਾਂ ਵੀ ਸਿੰਘ ਸਭਾ ਲਹਿਰ ਦੇ ਵਿੱਚ ਬਹੁਤ ਕਾਰਜ ਕੀਤੇ ਨੇ।